ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਨੂੰ ਤੁਹਾਨੂੰ ਲੱਗਦਾ ਹੈ ਕਿ ਕਿਸੇ ਦੀ ਉਮਰ 20 ਸਾਲ ਹੈ, 25 ਸਾਲ ਹੈ, ਉਹ ਉਮਰ ਤੋਂ 15-20 ਸਾਲ ਵੱਡੇ ਲੱਗਦੇ ਹੈ। ਉਹਦਾ ਕੀ ਕਾਰਨ ਹੈ ਜੀ ਮੁੱਖ? ਉਹਦਾ ਕੋਈ ਹੱਲ ਹੈਗਾ?
ਦੇਖੋ, ਇੱਕ ਆਪਾਂ ਨੂੰ ਉਮਰ ਮਿਲੀ ਹੈ ਵੀ 100 ਸਾਲ ਦੀ ਉਮਰ, ਉਹ ਸਾਡੇ ਮੂਹਰੇ ਐਗਜ਼ਾਮਪਲ ਵੀ ਆ। ਬਹੁਤ ਬੰਦੇ ਅਸੀਂ ਦੇਖੇ ਨੇ ਜਿਹੜੇ 100 ਸਾਲ ਦੀ ਉਮਰ ਭੋਗ ਕੇ ਗਏ ਨੇ, ਕੋਈ 90 95। ਹੁਣ ਸਾਡੇ ਵੱਡੇ ਬਾਦਲ ਸਾਹਿਬ ਦੇਖੋ, ਹੋਰ ਬਹੁਤ ਸਾਰੇ ਬਜ਼ੁਰਗ, ਹੁਣ ਸਾਡੇ ਮਾਨ ਸਾਹਿਬ ਫਿਰਦੇ ਨੇ, ਸਿਮਰਨਜੀਤ ਮਾਨ ਹੋਣੀ, ਮਤਲਬ ਸਾਰੇ ਪੂਰੀ ਵਧੀਆ ਤੰਦਰੁਸਤ ਨੇ ਹਲੇ ਵੀ। ਕਿਉਂਕਿ ਇਹਨੂੰ ਤੰਦਰੁਸਤ ਰਹਿਣ ਵਾਸਤੇ ਸਭ ਤੋਂ ਜ਼ਰੂਰੀ ਹੈ ਕਿ ਤੁਹਾਡਾ ਖਾਣ ਪਾਣ ਕਿਹੋ ਜਿਹਾ। ਤੁਸੀਂ ਅਗਰ ਗਲਤ ਚੀਜ਼ ਖਾਓਗੇ, ਚਾਹੇ ਤੁਸੀਂ ਕਹਿੰਦੇ ਹੋ ਵੀ ਮੈਂ ਦਾਰੂ ਪੀਂਦਾ, ਉਹਦੇ ਨਾਲ ਮੈਂ ਮਟਨ ਖਾਂਦਾ, ਚਿਕਨ ਖਾਂਦਾ, ਫਿਸ਼ ਖਾਂਦਾ, ਉਹ ਸਾਰੀਆਂ ਚੀਜ਼ਾਂ ਇੱਕ ਪਾਸੇ ਨੇ। ਚੰਗਾ ਖਾਣ ਪਾਣ, ਚੰਗਾ ਤੁਹਾਡਾ ਮਤਲਬ ਕਿ ਯੋਗਾ ਜਾਂ ਐਕਸਰਸਾਈਜ਼ ਜਾਂ ਜਿੰਮ, ਜਿੰਮ ਨਾਲੋਂ ਜ਼ਿਆਦਾ ਜ਼ਰੂਰੀ ਹੈ ਯੋਗਾ। ਜਿੰਮ ਫਿਰ ਵੀ ਕਿਸੇ ਨਾ ਕਿਸੇ ਜਗ੍ਹਾ 'ਤੇ ਜਾ ਕੇ ਤੁਹਾਨੂੰ ਡਾਊਨ ਕਰੂਗਾ, ਇੱਕਦਮ ਤਾਂ ਤੁਸੀਂ ਬਣ ਜਾਓਗੇ ਬਾਦਸ਼ਾਹ, ਪਰ ਜਦੋਂ ਤੁਸੀਂ ਇੱਕ ਉਮਰ ਹੁੰਦੀ ਹੈ, ਹੁਣ ਜੇ ਅੱਜ ਮੈਨੂੰ ਕੋਈ ਕਹੇ ਜਿੰਮ ਕਰ ਲੈ, ਮੈਂ ਤਾਂ ਆਪਦਾ ਸਾਰਾ ਕੁਝ ਖਿਲਾਰ ਕੇ ਬਹਿ ਜਾਊਂ। ਯੋਗਾ ਮੈਂ ਅੱਜ ਵੀ ਕਰ ਲੂੰਗਾ। ਤਾਂ ਇੱਕ ਯੋਗ ਜਿਹੜਾ ਹੈਗਾ ਉਹ ਅਸੀਂ ਰੈਗੂਲਰ ਕਰ ਸਕਦੇ ਹਾਂ, ਜਿਹੜਾ ਜਿੰਮ ਹੈ ਅਸੀਂ ਰੈਗੂਲਰ ਨਹੀਂ ਕਰ ਸਕਦੇ। ਇਸ ਕਰਕੇ ਜਿੰਮ ਦੇ ਨਾਲ ਨਾਲ ਯੋਗ ਕਰਦੇ ਰਹੋ, ਨਾਲ ਨਾਲ ਆਪਣੀ ਐਕਸਰਸਾਈਜ਼ ਕਰੋ, ਸੁਬਾਹ ਦੀ ਸੈਰ ਕਰੋ ਔਰ ਖਾਣ ਪਾਣ ਬਹੁਤ ਵਧੀਆ ਰੱਖੋ। ਸੂਰਜ ਚੜ੍ਹਨ ਤੋਂ ਪਹਿਲਾਂ ਉੱਠ ਜਾਓ, ਸੂਰਜ ਛਿਪਣ ਤੋਂ ਪਹਿਲਾਂ ਕੋਸ਼ਿਸ਼ ਕਰੋ ਖਾਣਾ ਖਾ ਲਓ, ਸੌਣ ਦੀ ਕੋਸ਼ਿਸ਼ ਕਰੋ। ਤਾਂ ਇਹਨਾਂ ਚੀਜ਼ਾਂ ਦੇ ਨਾਲ ਜਿਹੜੀ ਹੈਲਥ ਹੈ ਉਹ ਠੀਕ ਰਹਿੰਦੀ ਆ, ਜੇ ਤੁਸੀਂ ਆਪਦੇ ਆਪ ਨੂੰ ਫਿੱਟ ਰੱਖਣਾ।